ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਮੇਰੀਆਂ ਤਿੰਨ ਬੇਨਤੀਆਂ ਕਬੂਲ ਕਰਿਓ ਤੇ 2 ਮਿੰਟ ਨੂੰ ਧਿਆਨ ਨਾਲ ਸੁਣਿਓ, ਇਸ ਤਰ੍ਹਾਂ ਸਕਿਪ ਨਾ ਕਰਿਓ ਜੀ। ਤੁਸੀਂ ਜਾਣਦੇ ਹੋ ਕਿ ਹੜ੍ਹਾਂ ਦੇ ਕਰਕੇ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ। ਜਿਵੇਂ ਅੱਜ ਇੱਕ ਡਿਮਾਂਡ ਚੱਲੀ ਹੈ ਕਿ ਜਿਸ ਦੇ ਖੇਤ ਜਾਂ ਜਿਸ ਦਾ ਖੇਤ ਉਸ ਦੀ ਰੇਤਾ। ਹੜ੍ਹਾਂ ਨੇ ਬਹੁਤ ਸਾਰੇ ਖੇਤਾਂ ਦੇ ਵਿੱਚ ਰੇਤਾ ਲਿਆ ਕੇ ਸਿੱਟੀ ਹੈ ਤੇ ਆਪਾਂ ਸਾਰੇ ਜਾਣੇ ਪੰਜਾਬ ਸਰਕਾਰ ਤੋਂ ਇਹ ਮੰਗ ਕਰੀਏ ਕਿ ਜਿਹਦੇ ਖੇਤ ਦੇ ਵਿੱਚ ਰੇਤਾ ਦਰਿਆ ਨੇ ਸਿੱਟਤੀ, ਉਸ ਕਿਸਾਨ ਨੂੰ ਪਰਮਿਸ਼ਨ ਦਿੱਤੀ ਜਾਵੇ ਕਿ ਬਿਨਾਂ ਸ਼ਰਤ ਤੋਂ ਉਹ ਆਪਦੇ ਖੇਤ ਦੀ ਰੇਤਾ ਵੇਚ ਸਕੇ ਤਾਂ ਆਰਥਿਕ ਨੁਕਸਾਨ ਦੀ ਕੁਝ ਭਰਪਾਈ ਹੋ ਸਕੇ। ਇਹਦੇ ਵਾਸਤੇ ਤੁਸੀਂ ਹੈਸ਼ਟੈਗ ਰੇਤਾ, ਹੈਸ਼ਟੈਗ jisdakhetusdireta, ਇਹਨੂੰ ਵਾਇਰਲ ਕਰ ਸਕਦੇ ਹੋ, ਇਹਦੇ ਤੇ ਪੋਸਟਾਂ ਪਾ ਸਕਦੇ ਹੋ। ਦੂਸਰੀ ਗੱਲ, ਬਹੁਤ ਸਾਰੇ ਇਲਾਕੇ ਦੇ ਵਿੱਚ ਜਿਹੜਾ ਘਰ ਦਾ ਬੀ ਰੱਖਿਆ ਹੋਇਆ ਸੀ ਕਣਕ ਬੀਜਣ ਦਾ, ਉਹ ਖਰਾਬ ਹੋ ਗਿਆ। ਤੇ ਇਹਦੇ ਨਾਲ ਨਾਲ ਇੱਕ ਮਹੱਤਵਪੂਰਨ ਗੱਲ ਹੈ ਕਿ ਪਿਛਲੇ ਸਾਲ ਕਰਨਾਲ ਬੰਟ ਦੇ ਕਰਕੇ ਮੁਕਤਸਰ, ਮਾਨਸਾ, ਬਠਿੰਡਾ, ਗੁਰੂ ਹਰਸਹਾਇ, ਜਲਾਲਾਬਾਦ, ਫਾਜ਼ਿਲਕਾ, ਇਹ ਸਾਰੇ ਏਰੀਏ 'ਚ 222 ਤੇ 187 ਕਣਕ ਦੇ ਵਿੱਚ ਦਿੱਕਤ ਆਈ ਸੀ। ਤਾਂ ਬਹੁਤ ਸਾਰੇ ਕਿਸਾਨ ਇਸ ਕਣਕ ਨੂੰ ਨਹੀਂ ਬੀਜਣਗੇ, ਜਿਹਦੇ ਕਰਕੇ ਬੀਜ ਦੀ ਡਿਮਾਂਡ ਹੋਰ ਵੱਧ ਜਾਣੀ ਹੈ। ਇਸ ਕਰਕੇ ਜਿਹੜਾ ਜਿਹੜਾ ਕਿਸਾਨ ਵੀਰਾਂ ਕੋਲੇ ਚੰਗੀਆਂ ਕਿਸਮਾਂ ਦੇ ਬੀਜ ਪਏ ਆ, ਉਹ ਆਪਦਾ ਬੀਜ ਸੰਭਾਲ ਕੇ ਰੱਖਿਓ, ਕਿਉਂਕਿ ਮੌਸਮ ਸਿੱਲ੍ਹਾ ਹੈ, ਬਹੁਤ ਜ਼ਿਆਦਾ ਜਿਹੜਾ ਹੈਗਾ ਮੀਂਹ ਪੈ ਰਿਹਾ, ਇਹਦੇ ਕਰਕੇ ਤੁਹਾਡੀਆਂ ਕਣਕਾਂ ਨੂੰ ਸੁਸਰੀ ਦੁਬਾਰਾ ਫਿਰ ਲੱਗੂਗੀ। ਇੱਕ ਵਾਰੀ ਸੁਸਰੀ ਵਾਲੀ ਦਵਾਈ ਦੁਬਾਰਾ ਪਾ ਲਓ ਤਾਂ ਕਿ ਕਣਕਾਂ ਖਰਾਬ ਨਾ ਹੋਣ। ਅਗਲੀ ਗੱਲ, ਬਹੁਤ ਸੇਵਾ ਤੁਸੀਂ ਕੀਤੀ ਆ, ਧੰਨਵਾਦ। ਹੁਣ ਆਪਾਂ ਪੈਸਾ ਇਕੱਠਾ ਕਰੀਏ ਡੀਜ਼ਲ ਵਾਸਤੇ, ਡਾਈ ਖਰੀਦਣ ਵਾਸਤੇ ਤੇ ਬੀਜ ਖਰੀਦਣ ਵਾਸਤੇ, ਤਾਂ ਕਿ ਲੋਕਾਂ ਦੇ ਖੇਤਾਂ ਨੂੰ ਕਰਾਹ ਕੇ ਤੇ ਉਹਦੇ ਵਿੱਚ ਦੁਬਾਰਾ ਕਣਕ ਬੀਜੀ ਜਾ ਸਕੇ। ਇਹ ਚੀਜ਼ਾਂ ਨੂੰ ਕਬੂਲ ਕਰਨਾ ਤਾਂ ਮਿਹਰਬਾਨੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।